ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀ, ਅੱਜ ਦੀ ਵੀਡੀਓ ਦੇ ਵਿੱਚ ਅਸੀਂ ਤੁਹਾਡੇ ਲਈ ਇੱਕ ਅਜਿਹਾ ਉਪਾਅ ਲੈ ਕੇ ਆਏ ਹਾਂ ਜੋ ਕਿ ਪੈਸੇ ਦੇ ਨਾਲ ਸੰਬੰਧਿਤ ਹਰ ਇੱਕ ਉਪਾਅ ਨੂੰ ਕਰਨ ਦੇ ਨਾਲ ਸਾਡੀ ਪੈਸੇ ਦੀ ਪਰੇਸ਼ਾਨੀ ਦੂਰ ਹੁੰਦੀ ਹੈ। ਕਿਉਂਕਿ ਜੇਕਰ ਆਪਾਂ ਗੱਲ ਕਰੀਏ ਪੈਸੇ ਦੀ ਪਰੇਸ਼ਾਨੀ ਦੀ, ਅੱਜ ਕੱਲ੍ਹ ਦੇ ਸਮੇਂ ਦੇ ਵਿੱਚ ਸਭ ਤੋਂ ਵੱਡੀ ਜਿਹੜੀ ਮੁਸ਼ਕਲ ਸਾਡੇ ਘਰ ਦੇ ਵਿੱਚ ਚੱਲ ਰਹੀ ਹੁੰਦੀ ਹੈ, ਉਹ ਪੈਸੇ ਨੂੰ ਲੈ ਕੇ ਹੁੰਦੀ ਹੈ। ਤੁਸੀਂ ਜੋ ਵੀ ਉਪਾਅ ਕਰੋਗੇ, ਉਸ ਉਪਾਅ ਨੂੰ ਕਰਨ ਦੇ ਨਾਲ ਤੁਹਾਡੇ ਘਰ ਦੇ ਵਿੱਚ ਪੈਸਾ ਤਾਂ ਆਉਣਾ ਹੀ ਆਉਣਾ ਹੈ। ਇਸ ਤੋਂ ਇਲਾਵਾ ਜੇਕਰ ਤੁਹਾਡੇ ਨਾਲ ਕਿਸੇ ਨੇ ਕੋਈ ਧੋਖਾ ਕੀਤਾ, ਤੁਹਾਡੇ ਤੋਂ ਪੈਸਾ ਉਧਾਰ ਲਿਆ, ਹੁਣ ਉਹ ਵਾਪਸ ਨਹੀਂ ਕਰ ਰਿਹਾ, ਤਾਂ ਇਸ ਕੰਡੀਸ਼ਨ ਦੇ ਵਿੱਚ ਇਹ ਉਪਾਅ ਜੇਕਰ ਤੁਸੀਂ ਕਰਦੇ ਹੋ ਤਾਂ ਇਹ ਤੁਹਾਡੇ ਲਈ ਬਹੁਤ ਹੀ ਜ਼ਿਆਦਾ ਕਾਰਗਰ ਸਿੱਧ ਹੋਵੇਗਾ। ਇਸ ਤੋਂ ਇਲਾਵਾ ਜੇਕਰ ਤੁਹਾਨੂੰ ਲੱਗਦਾ ਹੈ ਕਿ ਤੁਹਾਡੇ ਕਾਰੋਬਾਰ ਤੇ ਕਿਸੇ ਨੇ ਰੋਕ ਲਗਾ ਦਿੱਤੀ ਹੈ, ਕਿਉਂਕਿ ਅੱਜ ਕੱਲ੍ਹ ਦਾ ਜਿਹੜਾ ਸਮਾਂ ਹੈ, ਜ਼ਿਆਦਾਤਰ ਕੀ ਹੁੰਦਾ ਹੈ ਕਿ ਲੋਕਾਂ ਨੂੰ ਤਾਂ ਬਾਅਦ ਵਿੱਚ ਪ੍ਰੋਬਲਮ ਆਉਂਦੀ ਹੈ। ਜੇ ਅਸੀਂ ਥੋੜ੍ਹੀ ਬਹੁਤ ਤਰੱਕੀ ਵੀ ਕਰਦੇ ਹਾਂ ਤੇ ਜਿਹੜੇ ਸਾਡੇ ਰਿਸ਼ਤੇਦਾਰ ਹੁੰਦੇ ਹਨ, ਸਾਡੇ ਆਂਢੀ ਗੁਆਂਢੀ ਭੈਣ ਭਰਾ ਹੁੰਦੇ ਹਨ, ਉਹ ਉਹਨਾਂ ਨੂੰ ਸਾਡੀ ਤਰੱਕੀ ਦੇਖ ਕੇ ਸਹਾਰ ਨਹੀਂ ਪਾਉਂਦੇ, ਉਹ ਜਲਣਾ ਸ਼ੁਰੂ ਕਰ ਦਿੰਦੇ ਹਨ। ਸਾਡਾ ਕਾਰੋਬਾਰ ਬਿਲਕੁਲ ਚੰਗਾ ਭਲਾ ਚੱਲ ਰਿਹਾ ਹੁੰਦਾ, ਅਸੀਂ ਕਦੇ ਕਿਸੇ ਦਾ ਬੁਰਾ ਵੀ ਨਹੀਂ ਕਰਦੇ, ਪਰ ਫਿਰ ਵੀ ਸਾਡੇ ਘਰ ਦੇ ਵਿੱਚ ਅਚਾਨਕ ਬੁਰਾ ਹੋਣਾ ਸ਼ੁਰੂ ਹੋ ਜਾਂਦਾ ਹੈ ਤੇ ਕੁਝ ਲੋਕ ਸਾਡੀ ਇਹ ਚੰਗਿਆਈ ਦਾ ਫਾਇਦਾ ਉਠਾਉਂਦੇ ਹਨ, ਸਾਡੇ ਤੇ ਬੁਰੀ ਨਜ਼ਰ ਰੱਖਦੇ ਹਨ। ਉਹ ਸਹਾਰ ਨਹੀਂ ਪਾਉਂਦੇ ਕਿ ਇਹ ਕਿਉਂ ਚੰਗੀ ਰੋਟੀ ਖਾ ਰਿਹਾ ਹੈ, ਆਪਣੀ ਚੰਗੀ ਜ਼ਿੰਦਗੀ ਬਤੀਤ ਕਰ ਰਿਹਾ ਹੈ, ਇਹ ਆਪਣੇ ਘਰ ਦੇ ਵਿੱਚ ਖੁਸ਼ ਕਿਉਂ ਹੈ। ਉਹ ਲੋਕ ਕੀ ਕਰਦੇ ਹਨ ਕਿ ਆਪਣੀ ਬੁਰੀ ਨਜ਼ਰ ਦੇ ਨਾਲ ਕੁਝ ਗਲਤ ਲੋਕਾਂ ਦੇ ਨਾਲ ਮਿਲ ਕੇ ਤੁਹਾਡੇ ਕਾਰੋਬਾਰ ਤੇ, ਤੁਹਾਡੇ ਘਰ ਪਰਿਵਾਰ ਤੇ ਕੁਝ ਇਸ ਤਰ੍ਹਾਂ ਦੀਆਂ ਕਿਰਿਆਵਾਂ ਕਰਵਾ ਦਿੰਦੇ ਹਨ, ਤੁਹਾਡੇ ਕਾਰੋਬਾਰ ਨੂੰ ਰੋਕ ਲਗਾ ਦਿੰਦੇ ਹਨ ਤੇ ਜਿਨ੍ਹਾਂ ਦੇ ਨਾਲ ਤੁਹਾਨੂੰ ਆਪਣੀ ਜ਼ਿੰਦਗੀ ਦੇ ਵਿੱਚ ਬਹੁਤ ਸਾਰੀਆਂ ਪਰੇਸ਼ਾਨੀਆਂ ਦਾ ਸਾਹਮਣਾ ਕਰਨਾ ਪੈਂਦਾ ਹੈ। ਇਸ ਕਰਕੇ ਅਸੀਂ ਤੁਹਾਨੂੰ ਇਹ ਕਹਿਣਾ ਚਾਹੁੰਦੇ ਹਾਂ ਕਿ ਜੋ ਵੀ ਅਸੀਂ ਤੁਹਾਡੇ ਲਈ ਉਪਾਅ ਲੈ ਕੇ ਆਉਂਦੇ ਹਾਂ ਜਾਂ ਜੋ ਵੀ ਉਪਾਅ ਅਸੀਂ ਤੁਹਾਨੂੰ ਦੱਸਦੇ ਹਾਂ, ਤਾਂ ਇਸ ਉਪਾਅ ਨੂੰ ਤੁਹਾਨੂੰ ਹਮੇਸ਼ਾ ਇਹੀ ਕਿਹਾ ਜਾਂਦਾ ਹੈ ਕਿ ਅੱਗੇ ਵੀ ਸ਼ੇਅਰ ਕਰਿਆ ਕਰੋ, ਕਿਉਂਕਿ ਕਿਸੇ ਨੂੰ ਸਲਾਹ ਦੇਣਾ, ਕਿਸੇ ਨੂੰ ਗਿਆਨ ਦੇਣਾ, ਜਾਣਕਾਰੀ ਦੇਣਾ ਤੇ ਇਹ ਸਾਡੇ ਲਈ ਬਹੁਤ ਹੀ ਵੱਡਾ ਪੁੰਨ ਦਾ ਕੰਮ ਹੁੰਦਾ ਹੈ। ਜਿਵੇਂ ਕਿ ਕੋਈ ਵਿਅਕਤੀ ਆਪਣੀ ਜ਼ਿੰਦਗੀ ਦੇ ਵਿੱਚ ਪਰੇਸ਼ਾਨ ਹੁੰਦਾ ਹੈ, ਜਦੋਂ ਤੁਸੀਂ ਆਪਣੇ ਵੱਲੋਂ ਦਿੱਤੀ ਹੋਈ ਜਾਣਕਾਰੀ ਉਸ ਨੂੰ ਦੱਸ ਦਿੰਦੇ ਹੋ, ਤੁਹਾਡੀ ਜਾਣਕਾਰੀ ਦੇ ਮੁਤਾਬਕ ਉਹ ਕੋਈ ਵੀ ਕੰਮ ਕਰਦਾ ਹੈ ਤੇ ਉਸ ਕੰਮ ਦੇ ਵਿੱਚ ਉਸ ਨੂੰ ਸਫਲਤਾ ਮਿਲਦੀ ਹੈ, ਤੇ ਤੁਸੀਂ ਘਰ ਬੈਠੇ ਇਸ ਤਰੀਕੇ ਨਾਲ ਵੀ ਪੁੰਨ ਦਾ ਕੰਮ ਕਰ ਸਕਦੇ ਹੋ।
ਕਿਉਂਕਿ ਉਹ ਵਿਅਕਤੀ ਜਦੋਂ ਪਰੇਸ਼ਾਨ ਹੁੰਦਾ, ਉਸ ਨੂੰ ਕੁਝ ਵੀ ਸਮਝ ਨਹੀਂ ਲੱਗਦਾ ਕਿ ਉਹ ਕੀ ਕਰੇ, ਕੀ ਨਾ ਕਰੇ, ਤਾਂ ਉਹ ਆਪਣੀਆਂ ਪਰੇਸ਼ਾਨੀਆਂ ਦੇ ਨਾਲ ਦਿਨੋਂ ਦਿਨ ਲੜਦਾ ਰਹਿੰਦਾ ਹੈ, ਡਿਪਰੈਸ਼ਨ ਦਾ ਸ਼ਿਕਾਰ ਹੋ ਜਾਂਦਾ ਹੈ। ਕਈ ਤਰ੍ਹਾਂ ਦੀਆਂ ਉਸ ਨੂੰ ਪ੍ਰੋਬਲਮ ਫੇਸ ਕਰਨੀਆਂ ਪੈਂਦੀਆਂ ਨੇ। ਇਸ ਤਰੀਕੇ ਨਾਲ ਹੁਣ ਆਪਾਂ ਮੇਨ ਪੁਆਇੰਟ ਤੇ ਆਉਂਦੇ ਹਾਂ। ਅੱਜ ਦੇ ਉਪਾਅ ਤੇ ਇਹ ਉਪਾਅ ਆਪਾਂ ਕਿਵੇਂ ਕਰਨਾ, ਕਦੋਂ ਤੇ ਕਿਹੜੇ ਤਰੀਕੇ ਨਾਲ ਕਰਨਾ, ਇਹ ਸਾਰੀ ਜਾਣਕਾਰੀ ਅੱਜ ਦੀ ਵੀਡੀਓ ਦੇ ਵਿੱਚ ਅਸੀਂ ਤੁਹਾਨੂੰ ਦੱਸਣ ਜਾ ਰਹੇ ਹਾਂ। ਵੀਡੀਓ ਨੂੰ ਸ਼ੁਰੂ ਕਰਨ ਤੋਂ ਪਹਿਲਾਂ ਤੁਹਾਨੂੰ ਸਾਰੇ ਹੀ ਭੈਣ ਭਰਾਵਾਂ ਨੂੰ ਰਿਕੁਐਸਟ ਹੈ ਕਿ ਜੇਕਰ ਤੁਸੀਂ ਸਾਡੇ ਚੈਨਲ ਤੇ ਪਹਿਲੀ ਵਾਰ ਆਏ ਹੋ ਤਾਂ ਸਾਡੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰੋ ਤੇ ਵੀਡੀਓ ਨੂੰ ਵੱਧ ਤੋਂ ਵੱਧ ਲਾਈਕ ਤੇ ਸ਼ੇਅਰ ਜ਼ਰੂਰ ਕਰ ਦੇਣਾ ਜੀ, ਕਿਉਂਕਿ ਤੁਹਾਡੇ ਸ਼ੇਅਰ ਕਰਨ ਦੇ ਨਾਲ ਕਿਸੇ ਹੋਰ ਭੈਣ ਭਰਾ ਦਾ ਵੀ ਭਲਾ ਹੋ ਸਕਦਾ ਹੈ। ਤੇ ਕਮੈਂਟ ਬਾਕਸ ਦੇ ਵਿੱਚ ਵਾਹਿਗੁਰੂ ਲਿਖ ਕੇ ਆਪਣੀ ਹਾਜ਼ਰੀ ਜ਼ਰੂਰ ਲਗਵਾਇਆ ਕਰੋ। ਸਭ ਤੋਂ ਪਹਿਲਾਂ ਤਾਂ ਆਪਾਂ ਗੱਲ ਕਰਦੇ ਹਾਂ ਕਿ ਕਿਵੇਂ ਅਸੀਂ ਇਹ ਉਪਾਅ ਕਰਾਂਗੇ, ਸਾਡੀਆਂ ਪਰੇਸ਼ਾਨੀਆਂ ਦੂਰ ਹੋਣਗੀਆਂ, ਉਸ ਦੇ ਨਾਲ ਸਾਡੀ ਜਿਹੜੀ ਬੁੱਧੀ ਹੈ ਉਹ ਕੰਮ ਕਰਨਾ ਸ਼ੁਰੂ ਕਰੇਗੀ। ਕਹਿਣ ਤੋਂ ਭਾਵ ਇਹ ਹੈ ਕਿ ਜਦੋਂ ਸਾਡੇ ਘਰ ਦੇ ਵਿੱਚ ਕੋਈ ਦੁੱਖ ਤਕਲੀਫ ਪਰੇਸ਼ਾਨੀ ਆਉਂਦੀ ਹੈ ਤਾਂ ਉਹ ਵਿਅਕਤੀ ਦੀ ਜਿਵੇਂ ਕਹਿ ਲਓ ਕਿ ਮੱਤ ਹੀ ਮਾਰੀ ਜਾਂਦੀ ਹੈ, ਉਹ ਇੰਨਾ ਜ਼ਿਆਦਾ ਆਪਣੀ ਜ਼ਿੰਦਗੀ ਦੇ ਵਿੱਚ ਉਲਝ ਜਾਂਦਾ ਹੈ। ਇਸ ਦੇ ਨਾਲ ਅਸੀਂ ਤੁਹਾਨੂੰ ਇਹ ਦੱਸ ਦਿੰਦੇ ਹਾਂ ਕਿ ਜਿਹੜੇ ਕਰਮ ਹਨ ਉਹ ਤਾਂ ਇਨਸਾਨ ਨੇ ਕਰਨੇ ਹੀ ਕਰਨੇ ਹਨ। ਇਹ ਨਹੀਂ ਕਿ ਅਸੀਂ ਕਰਮਾਂ ਤੋਂ ਬਿਨਾਂ ਹੀ ਹਰ ਇੱਕ ਚੀਜ਼ ਵਿੱਚ ਸਫਲਤਾ ਪਾ ਸਕਦੇ ਹਾਂ ਜਾਂ ਹਰ ਇੱਕ ਚੀਜ਼ ਨੂੰ ਅਸੀਂ ਹਾਸਲ ਕਰ ਸਕਦੇ ਹਾਂ। ਕਰਮ ਇਨਸਾਨ ਨੇ ਕਰਨੇ ਹੀ ਕਰਨੇ ਹਨ ਤੇ ਉਸ ਦੇ ਨਾਲ ਅਸੀਂ ਇਹ ਕੁਝ ਛੋਟੇ-ਛੋਟੇ ਉਪਾਅ ਤੇ ਟੋਟਕੇ ਕਰਨੇ ਹੁੰਦੇ ਹਨ ਤਾਂ ਜੋ ਕਿ ਸਾਡੀ ਜ਼ਿੰਦਗੀ ਵਿੱਚ ਆ ਰਹੀਆਂ ਚੱਲ ਰਹੀਆਂ ਪਰੇਸ਼ਾਨੀਆਂ ਨੇ ਜਿਹੜੀਆਂ ਉਹ ਦੂਰ ਹੋ ਜਾਣ। ਇਸ ਤਰੀਕੇ ਨਾਲ ਇਹ ਜਿਹੜਾ ਉਪਾਅ ਅਸੀਂ ਸ਼ੁੱਕਰਵਾਰ ਨੂੰ ਕਰਨਾ ਹੈ ਤੇ ਕਰਨਾ ਰਾਤ ਦੇ ਸਮੇਂ ਹੋਵੇਗਾ। ਤੇ ਜੇਕਰ ਤੁਹਾਡੇ ਘਰ ਦਾ ਕੋਈ ਮੇਨ ਮੁਖੀ, ਪਰਿਵਾਰ ਦੇ ਵਿੱਚ ਜੋ ਵੱਡਾ ਮੈਂਬਰ ਹੈ, ਅਗਰ ਉਹ ਇਸ ਉਪਾਅ ਨੂੰ ਕਰਦਾ ਹੈ ਤਾਂ ਤੁਹਾਨੂੰ ਇਸ ਉਪਾਅ ਦਾ ਬਹੁਤ ਵਧੀਆ ਜਲਦੀ ਰਿਜ਼ਲਟ ਮਿਲੇਗਾ। ਅਗਰ ਕਿਸੇ ਪ੍ਰੋਬਲਮ ਦੇ ਕਰਕੇ ਘਰ ਦਾ ਮੇਨ ਮੈਂਬਰ, ਮੇਨ ਮੁਖੀਆ ਇਹ ਉਪਾਅ ਨਹੀਂ ਕਰ ਸਕਦਾ ਤਾਂ ਘਰ ਦੇ ਹਰ ਮੈਂਬਰਾਂ ਦੇ ਵਿੱਚੋਂ ਕੋਈ ਵੀ ਇਸ ਉਪਾਅ ਨੂੰ ਕਰ ਸਕਦਾ ਹੈ। ਤੇ ਉਪਾਅ ਨੂੰ ਕਰਨ ਦੇ ਸਮੇਂ ਤੁਸੀਂ ਗੁਪਤ ਵਿਧੀ ਦੇ ਨਾਲ ਕਰਨਾ, ਕਿਸੇ ਨੂੰ ਬਿਨਾਂ ਦੱਸੇ, ਬਿਨਾਂ ਸ਼ੋਰ ਸ਼ਰਾਬੇ ਕੀਤੇ। ਤੇ ਉਹ ਉਪਾਅ ਕਰਨ ਲਈ ਤੁਹਾਨੂੰ ਚਾਹੀਦੀ ਹੈ ਹਰੀ ਇਲਾਚੀ। ਹਰੀਆਂ ਇਲਾਚੀਆਂ ਬਿਲਕੁਲ ਤਾਜ਼ੀਆਂ ਫਰੈਸ਼ ਹੋਣੀਆਂ ਚਾਹੀਦੀਆਂ ਹਨ।
ਜਿਹੜੀਆਂ ਕਿ ਆਪਾਂ ਚਾਹ ਦੁੱਧ ਦੇ ਵਿੱਚ ਵਰਤਦੇ ਹਾਂ। ਪੰਜ ਹਰੀਆਂ ਇਲਾਚੀਆਂ ਲੈ ਲੈਣੀਆਂ ਹਨ ਤੇ ਇਸ ਦੇ ਨਾਲ ਤੁਸੀਂ ਲੈਣਾ ਹੈ ਇੱਕ ਛੋਟਾ ਜਿਹਾ ਰੁਮਾਲ, ਹਰੇ ਰੰਗ ਦਾ ਕੱਪੜਾ, ਜੋ ਇਸ ਤਰੀਕੇ ਦੇ ਨਾਲ ਉਪਾਅ ਕਰਦੇ ਸਮੇਂ ਜੇਕਰ ਤੁਹਾਡੇ ਕੋਲ ਹਰੇ ਰੰਗ ਦਾ ਕੱਪੜਾ ਨਹੀਂ ਹੈ ਤਾਂ ਤੁਸੀਂ ਕਾਗਜ਼ ਵੀ ਲੈ ਸਕਦੇ ਹੋ। ਤੁਸੀਂ ਕੀ ਕਰਨਾ ਹੈ ਕਿ ਦੋ ਹਰੀਆਂ ਇਲਾਚੀਆਂ ਲੈਣੀਆਂ ਹਨ, ਲੈ ਕੇ ਇੱਕ ਤਾਂ ਅੰਗੂਠੇ ਦੇ ਨਾਲ ਵਾਲੀ ਉਂਗਲ ਤੇ ਇੱਕ ਉਸ ਉਂਗਲ ਦੇ ਨਾਲ ਵਾਲੀ ਉਂਗਲੀ, ਇਹਨਾਂ ਦੋਵਾਂ ਦੇ ਵਿੱਚ ਤੁਸੀਂ ਦੋ ਹਰੀਆਂ ਇਲਾਚੀਆਂ ਰੱਖਣੀਆਂ ਹਨ। ਤੁਸੀਂ ਕੀ ਕਰਨਾ ਹੋਵੇਗਾ ਕਿ ਇੱਕ ਹਰੀ ਇਲਾਚੀ ਲੈਣੀ ਤੇ ਉਸ ਤੇ ਕੀ ਕਰਨਾ ਕਿ mool mantar ਦਾ ਪਾਠ ਕਰਨਾ। ਤੇ ਜਿਹੜਾ ਤੁਸੀਂ ਹਰੇ ਰੰਗ ਦਾ ਕੱਪੜਾ ਲਿਆ ਹੋਵੇਗਾ ਜਾਂ ਫਿਰ ਕਾਗਜ਼ ਲਿਆ ਹੋਵੇਗਾ, ਉਸ ਦੇ ਉੱਪਰ ਇੱਕ ਹਰੀ ਇਲਾਚੀ ਲੈ ਕੇ mool mantar ਦਾ ਜਾਪ ਕਰਕੇ ਉਸ ਕੱਪੜੇ ਦਾ ਕਾਗਜ਼ ਦੇ ਉੱਪਰ ਹਰੀ ਇਲਾਚੀ ਨੂੰ ਰੱਖ ਦੇਣਾ। ਇਸ ਤੋਂ ਇਲਾਵਾ ਅਗਰ ਕੋਈ ਹੋਰ ਧਰਮ ਦੇ ਲੋਕ ਨੇ ਜੋ ਆਪਣੇ ਜਿਹੜੇ ਵੀ ਦੇਵੀ ਦੇਵਤੇ ਪਰਮਾਤਮਾ ਨੂੰ ਮੰਨਦੇ ਹਨ ਤੇ ਉਹਨਾਂ ਦਾ ਨਾਮ ਜਪਣ ਦੇ ਸਮੇਂ ਜੋ ਵੀ ਪਾਠ ਪੂਜਾ ਕਰਦੇ ਹਨ, ਉਹ ਆਪਣਾ ਉਹ ਪਾਠ ਜਪ ਕਰ ਸਕਦੇ ਨੇ। ਇਸ ਤਰੀਕੇ ਨਾਲ ਜਿਹੜੀਆਂ ਪੰਜ ਹਰੀਆਂ ਇਲਾਚੀਆਂ ਹੋਣਗੀਆਂ, ਉਹਨਾਂ ਨੂੰ ਤੁਸੀਂ ਇੱਕ ਇੱਕ ਕਰਕੇ ਆਪਣੇ ਹੱਥ ਤੇ ਰੱਖ ਕੇ mool mantar ਦਾ ਜਾਪ ਕਰਕੇ ਫਿਰ ਹਰੇ ਕੱਪੜੇ ਦੇ ਰੱਖ ਦੇਣੀਆਂ ਹਨ। ਫਿਰ ਦੂਸਰੀ ਇਲਾਚੀ ਚੁੱਕਣੀ ਹੈ, ਫਿਰ ਤੁਸੀਂ ਪਾਠ ਕਰਨਾ ਹੈ, mool mantar ਦਾ ਜਾਪ ਕਰਨਾ ਹੈ। ਕਰਨ ਤੋਂ ਬਾਅਦ ਦੇ ਵਿੱਚ ਫਿਰ ਤੁਸੀਂ ਉੱਥੇ ਹਰੀ ਇਲਾਚੀ ਰੱਖ ਦੇਣੀ। ਦੂਸਰੀ ਤੀਸਰੀ ਪ੍ਰੋਸੈਸ ਦੇ ਨਾਲ ਤੁਸੀਂ ਪੰਜ ਦੀਆਂ ਪੰਜ ਹਰੀਆਂ ਇਲਾਚੀਆਂ ਤੁਸੀਂ ਰੱਖ ਦੇਣੀਆਂ ਹਨ ਕੱਪੜੇ ਦੇ ਉੱਪਰ। ਤੇ ਉਸ ਤੋਂ ਬਾਅਦ ਦੇ ਵਿੱਚ ਤੁਸੀਂ ਕੀ ਕਰਨਾ, ਇੱਕ ਛੋਟਾ ਜਿਹਾ ਲੈਣਾ ਹੈ ਕਪੂਰ ਦਾ ਟੁਕੜਾ ਤੇ ਉਹ ਕਪੂਰ ਦੇ ਟੁਕੜੇ ਨੂੰ ਵੀ ਤੁਸੀਂ ਇਸ ਹਰੇ ਰੰਗ ਦੇ ਕੱਪੜੇ ਦੇ ਉੱਪਰ ਰੱਖ ਦੇਣਾ ਜਿੱਥੇ ਤੁਸੀਂ ਹਰੀਆਂ ਇਲਾਚੀਆਂ ਰੱਖੀਆਂ ਨੇ। ਤੇ ਇਸੇ ਹੀ ਤਰੀਕੇ ਦੇ ਨਾਲ ਉਹ ਜਿਹੜਾ ਹਰਾ ਕੱਪੜਾ ਹੋਵੇਗਾ ਉਸ ਦੀ ਤੁਸੀਂ ਗੰਢ ਲਗਾ ਦੇਣੀ ਤੇ ਜਿਸ ਦੇ ਵਿੱਚ ਤੁਸੀਂ ਪੰਜ ਹਰੀਆਂ ਇਲਾਚੀਆਂ ਇੱਕ ਕਪੂਰ ਦੀ ਟੁਕੜੀ ਪਾਈ ਹੋਵੇਗੀ ਤੇ ਇਸ ਦੀ ਗੰਢ ਲਗਾ ਕੇ ਪੋਟਲੀ ਤਿਆਰ ਕਰ ਲੈਣੀ। ਸਮਝ ਲਓ ਕਿ ਸਾਡੀ ਹੁਣ ਇੱਕ ਚਮਤਕਾਰੀ ਪੋਟਲੀ ਬਣ ਕੇ ਤਿਆਰ ਹੋ ਗਈ। ਇਸ ਪੋਟਲੀ ਨੂੰ ਉਪਾਅ ਨੂੰ ਰਾਤ ਨੂੰ ਕਰਨਾ ਤੇ ਪੋਟਲੀ ਰਾਤ ਨੂੰ ਤਿਆਰ ਕਰਨੀ ਹੈ। ਜਿਹੜਾ ਵੀ ਤੁਹਾਡਾ ਪਾਠ ਪੂਜਾ ਵਾਲਾ ਸਥਾਨ ਹੈ, ਉੱਥੇ ਤੁਸੀਂ ਪੋਟਲੀ ਨੂੰ ਪਏ ਰਹਿਣ ਦੇਣਾ ਹੈ। ਤੇ ਉਸ ਤੋਂ ਬਾਅਦ ਦੇ ਵਿੱਚ ਅਗਲੀ ਸਵੇਰ ਤੁਸੀਂ ਕੀ ਕਰਨਾ, ਅਗਲੇ ਦਿਨ ਸਵੇਰੇ ਉੱਠ ਕੇ ਤੁਸੀਂ ਆਪਣਾ ਇਸ਼ਨਾਨ ਪਾਠ ਪੂਜਾ ਕਰਨ ਤੋਂ ਬਾਅਦ ਦੇ ਵਿੱਚ ਇਸ ਪੋਟਲੀ ਨੂੰ ਤੁਸੀਂ ਚੁੱਕਣਾ ਹੈ ਤੇ ਜਿਹੜੀ ਵੀ ਤੁਹਾਡੇ ਘਰ ਦੇ ਵਿੱਚ ਤਿਜੋਰੀ ਬਣੀ ਹੋਈ ਹੈ ਜਾਂ ਫਿਰ ਪਾਠ ਪੂਜਾ ਵਾਲਾ ਸਥਾਨ ਬਣਿਆ ਹੋਇਆ ਹੈ, ਉੱਥੇ ਤੁਸੀਂ ਇਸ ਪੋਟਲੀ ਨੂੰ ਰੱਖ ਦੇਣਾ ਹੈ। ਜਾਂ ਫਿਰ ਜੇਕਰ ਤੁਹਾਡਾ ਕੋਈ ਸ਼ੋਅਰੂਮ ਹੈ ਜਾਂ ਫਿਰ ਕੋਈ ਤੁਹਾਡੀ ਸ਼ੌਪ ਹੈ, ਉੱਥੇ ਵੀ ਇਸ ਪੋਟਲੀ ਨੂੰ ਤੁਸੀਂ ਛੁਪਾ ਕੇ ਰੱਖ ਸਕਦੇ ਹੋ ਤਾਂ ਜੋ ਕਿ ਕਿਸੇ ਨੂੰ ਨਜ਼ਰ ਨਾ ਆਵੇ, ਕਿਉਂਕਿ ਉਪਾਅ ਵੀ ਗੁਪਤ ਵਿਧੀ ਨਾਲ ਕਰਨਾ ਹੈ ਤੇ ਉਪਾਅ ਕਰਨ ਤੋਂ ਬਾਅਦ ਜਿਹੜੀ ਪੋਟਲੀ ਤਿਆਰ ਕੀਤੀ ਉਹ ਵੀ ਧਿਆਨ ਰੱਖਣਾ ਹੈ ਕਿ ਕਿਸੇ ਨੂੰ ਅਸੀਂ ਸਾਡੀ ਰੱਖੀ ਗਈ ਪੋਟਲੀ ਜਿਹੜੀ ਹੈ ਉਹ ਨਜ਼ਰ ਨਾ ਆਵੇ। ਸੋ ਇਸ ਤਰੀਕੇ ਨਾਲ ਜੇਕਰ ਤੁਸੀਂ ਇਸ ਪੋਟਲੀ ਨੂੰ ਕਿਤੇ ਆਪਣੇ ਜਿੱਥੇ ਵੀ ਕਾਰੋਬਾਰ ਰੁਕਿਆ ਹੋਇਆ ਸ਼ੌਪ ਤੇ ਜਾਂ ਸਾਡਾ ਸ਼ੋਅਰੂਮ ਹੈ, ਕੋਈ ਵੀ ਬਿਜ਼ਨਸ ਹੈ, ਜਾਂ ਤੁਹਾਡੇ ਘਰ ਵਿੱਚ ਪੈਸਾ ਆਉਂਦਾ ਨਹੀਂ, ਜੇਕਰ ਆਉਂਦਾ ਹੈ ਤੇ ਪੈਸੇ ਦੇ ਵਿੱਚ ਬਰਕਤ ਨਹੀਂ ਪੈਂਦੀ, ਪੈਸਾ ਰੁਕਦਾ ਨਹੀਂ, ਇਸ ਤਰ੍ਹਾਂ ਦੀਆਂ ਜੇਕਰ ਪ੍ਰੋਬਲਮ ਨੇ ਤੁਹਾਡੇ ਘਰ ਦੇ ਵਿੱਚ, ਤਾਂ ਤੁਸੀਂ ਪੋਟਲੀ ਨੂੰ ਆਪਣੀ ਸ਼ੌਪ ਜਿੱਥੇ ਵੀ ਬਿਜ਼ਨਸ ਚੱਲ ਰਿਹਾ ਉੱਥੇ ਵੀ ਰੱਖ ਸਕਦੇ ਹੋ ਤੇ ਆਪਣੇ ਘਰ ਦੇ ਵਿੱਚ ਰੱਖ ਸਕਦੇ ਹੋ ਜਾਂ ਫਿਰ ਆਪਣੇ ਪਰਸ ਵਿੱਚ ਤੁਸੀਂ ਰੱਖ ਸਕਦੇ ਹੋ। ਤੇ ਜਦੋਂ ਤੁਸੀਂ ਇਹ ਉਪਾਅ ਕਰੋਗੇ ਤੇ ਤੁਸੀਂ ਸਮਝ ਲਓ ਕਿ ਜਿਹੜੀਆਂ ਵੀ ਰੁਕਾਵਟਾਂ ਤੁਹਾਨੂੰ ਪੈਸੇ ਦੇ ਸੰਬੰਧੀ ਕਿਸੇ ਵੀ ਹਾਲਾਤ ਦੇ ਵਿੱਚ ਤੁਹਾਡੇ ਘਰ ਵਿੱਚ ਚੱਲ ਰਹੀਆਂ ਜਾਂ ਫਿਰ ਇਹ ਪਰੇਸ਼ਾਨੀਆਂ ਤੁਹਾਨੂੰ ਕਿਸੇ ਨੇ ਪਾਈਆਂ ਹੋਈਆਂ ਨੇ, ਤੁਹਾਡੇ ਉੱਪਰ ਕਿਸੇ ਦਾ ਕੁਝ ਕੀਤਾ ਕਰਵਾਇਆ, ਬੁਰੀ ਨਜ਼ਰ ਲੱਗੀ ਹੋਈ ਹੈ, ਤਾਂ ਤੁਸੀਂ ਇਸ ਉਪਾਅ ਨੂੰ ਜ਼ਰੂਰ ਕਰੋ। ਤੁਰੰਤ ਹੀ ਤੁਹਾਡੀਆਂ ਇਹ ਪਰੇਸ਼ਾਨੀਆਂ ਦੂਰ ਹੋ ਜਾਣਗੀਆਂ। ਇਸ ਤਰੀਕੇ ਨਾਲ ਇਹ ਸੀ ਸਾਡੀ ਅੱਜ ਦੀ ਵੀਡੀਓ। ਜੇਕਰ ਵੀਡੀਓ ਚੰਗੀ ਲੱਗੀ ਤਾਂ ਅੱਗੇ ਵੀ ਸ਼ੇਅਰ ਕਰ ਦਿਓ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।